ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦਾ ਵਲੌਗ ਜਿਹੜਾ ਆਪਣਾ ਕਿਤਾਬਾਂ ਤੇ ਆ। ਜਿਵੇਂ ਸਾਰਿਆਂ ਨੂੰ ਕਿਤਾਬਾਂ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਆ। ਚੰਗੀਆਂ ਕਿਤਾਬਾਂ ਪੜ੍ਹਦੇ ਹਾਂ ਤਾਂ ਸਾਨੂੰ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਬਟ ਕਈ ਵਾਰੀ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਿ ਸਾਨੂੰ ਵਧੀਆ ਕਿਤਾਬ ਪਤਾ ਨਹੀਂ ਲੱਗਦੀ ਕਿ ਅਸੀਂ ਕਿਹੜੀ ਕਿਤਾਬ ਪੜ੍ਹੀਏ, ਕਿਹੜੀ ਕਿਤਾਬ ਪੜ੍ਹਨ ਵਾਲੀ ਆ। ਅੱਜ ਕੁਝ ਕਿਤਾਬਾਂ ਦੇ ਮੈਂ ਰਿਵਿਊਜ਼ ਤੁਹਾਨੂੰ ਦਊਂਗੀ ਤੇ ਆਪਾਂ ਕੰਪਲੀਟ ਵਲੌਗ ਵੀ ਸ਼ੂਟ ਕਰਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਬੁੱਕਸ ਤੇ ਪ੍ਰੋਪਰ ਰਿਵਿਊ ਸ਼ੇਅਰ ਕਰਾਂਗੇ। ਅੱਜ ਕੁਝ ਕੁ ਕਿਤਾਬਾਂ ਨੇ ਜਿਹੜੀਆਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ ਪੜ੍ਹਨੀਆਂ। ਸਭ ਤੋਂ ਪਹਿਲਾਂ ਫੌਲਾਦੀ ਫੁੱਲ, ਨਾਨਕ ਸਿੰਘ ਜੀ ਦੇ ਨਾਵਲ, ਸਾਰਿਆਂ ਨੂੰ ਪਤਾ ਕਿ ਫੇਮਸ ਨੇ ਉਹਨਾਂ ਦੇ ਨਾਵਲ, ਬਹੁਤ ਸੋਹਣੀ ਕਿਤਾਬ ਲਿਖੀ ਹੋਈ ਆ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। Then ਆਪਣੇ ਕੋਲੇ ਆ ਜਾਂਦੇ ਆ ਸੱਚ ਨੂੰ ਫਾਂਸੀ, ਜਸਵੰਤ ਸਿੰਘ ਕੰਵਲ ਜੀ ਦੀ। ਇਹਨਾਂ ਦੇ ਤੁਸੀਂ ਸਾਰੇ ਕਿਤਾਬਾਂ ਨੇ ਜਿਹੜੀਆਂ ਸਰਚ ਕਰਿਓ, ਬਹੁਤ ਸੋਹਣੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ। ਜਿਹੜਾ ਇਹਦਾ ਸੱਚ ਨੂੰ ਫਾਂਸੀ, ਇਹ ਨਾਮ ਹੀ ਬੜਾ ਕੁਝ ਕਿਤਾਬ ਦਾ ਤੁਹਾਨੂੰ ਬਿਆਨ ਕਰ ਰਿਹਾ। ਇਹਦੇ ਚ ਬਹੁਤ ਕੁਝ, ਛੋਟੀ ਜਿਹੀ ਕਿਤਾਬ ਆ ਪਰ ਇੰਨਾ ਕੁਝ ਲਿਖਿਆ ਹੋਇਆ ਇਹਦੇ ਚ, ਬਹੁਤ ਜ਼ਿਆਦਾ ਇੰਟਰਸਟ ਬਣਦਾ। Then ਆਪਣੇ ਕੋਲੇ ਮਹਾਰਾਣੀ ਜਿੰਦਾ, ਸਭ ਤੋਂ ਸੋਹਣੀ ਕਿਤਾਬ, ਮੈਨੂੰ ਸਭ ਤੋਂ ਫੇਵਰੇਟ ਲੱਗਦੀ ਹੈ। ਇਹ ਛੋਟੀ ਜਿਹੀ ਕਿਤਾਬ ਆ, ਇਹਦੇ 'ਚ ਬਹੁਤ ਕੁਝ ਲਿਖਿਆ ਹੋਇਆ। ਇੱਕ ਪੂਰਾ ਕਰੈਕਟਰ ਆ, ਪੜ੍ਹਦੇ ਪੜ੍ਹਦੇ ਆਪਾਂ ਇੱਕ ਕਰੈਕਟਰ 'ਚ ਚਲੇ ਜਾਂਦੇ ਆ, ਇੰਨੀ ਸੋਹਣੀ ਲਿਖੀ ਆ। ਕਈ ਵਾਰ ਆਪਾਂ ਗਾਣਿਆਂ 'ਚ ਵੀ ਸੁਣਦੇ ਆ ਮਹਾਰਾਣੀ ਜਿੰਦਾ ਜੀ ਦਾ ਇਤਿਹਾਸ ਬਹੁਤ ਵੱਡਾ, ਪਰ ਇਹ ਛੋਟੀ ਜਿਹੀ ਬੁੱਕ 'ਚ ਬਹੁਤ ਚੀਜ਼ਾਂ ਕਵਰ ਕੀਤੀਆਂ ਨੇ। ਤੁਸੀਂ ਇਹਨੂੰ ਜ਼ਰੂਰ ਪੜ੍ਹਿਓ, ਬਹੁਤ ਸੋਹਣੀ ਕਿਤਾਬ ਆ, ਪੜ੍ਹਨ ਵਾਲੀ ਆ। Then Jaswant Singh Kanwal ਜੀ ਦੀ ਨੈਕਸਟ ਕਿਤਾਬ ਹੈ ਬਰਫ਼ ਦੀ ਅੱਗ, ਇਹ ਵੀ ਪੜ੍ਹਨ ਵਾਲੀ ਕਿਤਾਬ ਆ। Then ਚਿੱਟਾ ਲਹੂ, ਬਹੁਤ ਸੋਹਣੀ, ਬਹੁਤ ਇਮੋਸ਼ਨਲ, ਬਹੁਤ ਇੰਟਰਸਟਿੰਗ ਬੁੱਕ ਆ, ਤੁਸੀਂ ਇਹਨੂੰ ਜ਼ਰੂਰ ਪੜ੍ਹਿਓ। ਨਾਨਕ ਸਿੰਘ ਜੀ ਦੇ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਨਾਵਲ ਬਹੁਤ ਫੇਮਸ ਨੇ। ਚਿੱਟਾ ਲਹੂ, ਆਪਾਂ ਲਹੂ ਦਾ ਜਿਹੜਾ ਰੰਗ ਲਾਲ ਆਪਾਂ ਨੂੰ ਪਤਾ, ਪਰ ਚਿੱਟਾ ਲਹੂ ਪੱਕਾ ਹੀ ਇਹਦੇ 'ਚ ਕੁਛ ਨਾ ਕੁਛ ਤਾਂ ਅਲੱਗ ਹੋਊਗਾ। ਤੁਸੀਂ ਇਹਨੂੰ ਜ਼ਰੂਰ ਪੜ੍ਹਿਓ, ਪੜ੍ਹਨ ਵਾਲੀ ਬੁੱਕ ਆ, ਇਮੋਸ਼ਨਲ ਬਹੁਤ ਆ, ਪੜ੍ਹਦੇ ਪੜ੍ਹਦੇ ਰੋਣਾ ਵੀ ਨਿਕਲ ਜਾਂਦਾ। ਮੈਂ ਬਹੁਤ ਇਮੋਸ਼ਨਲ ਹੋਈ ਸੀ ਕਿਤਾਬ ਨੂੰ ਪੜ੍ਹ ਕੇ, ਪਰ ਤੁਸੀਂ ਵੀ ਇਹਨੂੰ ਜ਼ਰੂਰ ਪੜ੍ਹਿਓ, ਪੜ੍ਹਨ ਵਾਲੀ ਬੁੱਕ ਆ। Then ਆਪਣੀ ਖੁਸ਼ਵੰਤ ਸਿੰਘ ਜੀ ਦੀ ਟ੍ਰੇਨ ਟੂ ਪਾਕਿਸਤਾਨ, ਬਹੁਤ ਜਾਣਿਆਂ ਨੇ ਇਹਦੇ ਬਾਰੇ ਸੁਣਿਆ ਵੀ ਹੋਣਾ, ਤੁਸੀਂ ਇਹਨੂੰ ਵੀ ਟਰਾਈ ਕਰਿਓ, ਬਹੁਤ ਸੋਹਣੀ ਬੁੱਕ ਆ, ਪੜ੍ਹਨ ਵਾਲੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਪ੍ਰੋਪਰ ਸ਼ੇਅਰ ਕਰਾਂਗੇ। ਹੋਰ ਵੀ ਬਹੁਤ ਬੁੱਕਸ ਪਈਆਂ ਨੇ ਜਿਨ੍ਹਾਂ ਦੇ ਰਿਵਿਊ ਸ਼ੇਅਰ ਕਰਨ ਵਾਲੇ ਨੇ, ਆਪਾਂ ਜ਼ਰੂਰ ਕਰਾਂਗੇ। ਅਗਰ ਕਿਸੇ ਨੂੰ ਕੋਈ ਬੁੱਕ ਪੁੱਛਣੀ ਆ ਜਾਂ ਕੁਛ ਹੋਰ ਇਨਫੋਰਮੇਸ਼ਨ ਇਕੱਠੀ ਕਰਨੀ ਹੈ, ਤੁਸੀਂ ਕਮੈਂਟ ਕਰਕੇ ਦੱਸਿਓ, ਆਪਾਂ ਸਾਰੀਆਂ ਇਨਫੋਰਮੇਸ਼ਨਸ ਜਿਹੜੀ ਹੈਗੀ ਆਪਾਂ ਸ਼ੇਅਰ ਕਰਾਂਗੇ। ਤੇ ਅੱਜ ਦਾ ਵਲੌਗ ਆਪਣੀਆਂ ਕੁਝ ਮੇਰੀਆਂ ਫੇਵਰੇਟ ਕਿਤਾਬਾਂ ਸੀਗੀਆਂ, ਸਿਰਫ ਉਹ ਕਿਤਾਬਾਂ ਨੂੰ ਸ਼ੂਟ ਕਰਨ ਦਾ, ਉਹਨਾਂ ਬਾਰੇ ਦੱਸਣ ਦਾ ਸੀ।